ਬੀਤੇ ਦਿਨੀ ਹਲਕਾ ਦੇ ਸਮਰਾਲਾ ਦੇ ਸ਼ਹਿਰ ਮਾਛੋਵਾੜਾ ਸਾਹਿਬ ਵਿਖੇ ਰਾਤ ਨੂੰ ਕੁਛਣ ਪਛਾਤਿਆਂ ਨੇ ਰੋਸ਼ਨ ਹੰਸ ਉੱਤੇ ਗੋਲੀਆਂ ਚਲਾ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ ਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਮੌਕੇ ਜ਼ਿਲ੍ਹਾ ਕਰਨਾ ਦੇ ਐਸਐਸਪੀ ਮੈਡਮ ਜੋਤੀ ਯਾਦਵ ਬੈਂਸ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੋਸ਼ੀਆਂ ਦਾ ਖੁਲਾਸਾ ਕੀਤਾ ਤੇ ਆਓ ਦੇਖਦੇ ਹਾਂ ਪੂਰੀ ਖਬਰ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਅਸ਼ੀ ਗੌਰਵ ਯਾਦਵ ਜੀ ਤੇ ਆ ਡੀਆਈਜੀ ਜਲੰਧਰ ਜੀ ਐਂਡ ਡੀਆਈਜੀ ਲੁਧਿਆਣਾ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਇੱਕ ਖੰਨਾ ਵਿਖੇ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ ਇਸੇ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉਥੇ ਇੱਕ ਰੋਸ਼ਨ ਨਾਦਰ ਪਰਸਨ ਨੂੰ ਗੋਲੀ ਵੱਜੀ ਸੀਗੀ ਲੋਅਰ ਐਬਡਮਨ ਦੇ ਕਿਲੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਲ ਸੁਪਰਵੀਜ਼ਨ ਦੇ ਅੰਦਰ ਡੀਐਸਪੀਡੀ ਤੇ ਡੀਐਸਪੀ ਸੰਭਰਾਲਾ ਦੇ ਨਾਲ ਉਹਨਾਂ ਦੇ ਐਸਐਚਓਜ਼ ਨੇ ਸੀ ਇਨਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੈਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਦੇ ਸੀਗੇ ਉਹ ਇੱਕ ਵਰਨਾ ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ ਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਭੱਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਆ ਤੇ ਨਾਲ-ਨਾਲ ਪੂਰਾ-ਕੂਰਾ ਹੀ ਪੂਰੀ ਟ੍ਰੇਨ ਦੇ ਨਾਲ ਫੋਨ ਦੇ ਔਰ ਟੈਕਨੀਕਲ ਇਨਪੁਟਸ ਲੈਂਦੇ-ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਸਡ ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਮ ਦੂਜੇ ਜੋ ਅਕਿਊਜ਼ਡ ਹੋਦਣਾ ਹੈਗਾ ਗੁਰਦੇਵਾਲ ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਦੋਨੋਂ ਹੀ ਕਲਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਅਸੈਸਰੀ ਕੁਝ-ਕਿਛ ਹੁਣ ਤੱਕ ਹੋਈ ਹੈ ਉਹ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਨੇ ਤੇ ਆ ਹਾਲ ਕੀ ਘਟਿਸ਼ ਉਹ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਿਮ ਹੈ ਉਹ ਮਿਸਪਲੇਸ ਆਈਡੈਂਟੀਟੀ ਸੀਗਾ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੀਮੀਡੀਆ ਦੇ ਸਾਧਿਆ ਦੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਕੇ ਦੋਨੋਂ ਫਾਇਰਲ ਹੈ ਜੋ ਅਕਿਊਸਡ ਇਨਾਂ ਨੇ ਵੈਪਨ ਜੋ ਹੈ ਇੱਕ ਅਜੂ ਅਨਦਰ ਪਰਸਨ ਹੈਗਾ ਕਰਨ ਮਾਸੀ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕੈਂਪ ਤੇ ਇਹਨਾਂ ਨੂੰ ਮੁਹਿਆ ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਿਹੜੇ ਥੈਰੇਪੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ਯੂਜ਼ ਕੀਤਾ ਗਿਆ ਸੀਗਾ ਉਹਨੂੰ ਵਾਪਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸਓ ਜੋ ਬੈਠਾ ਹੈ ਉਹਨੂੰ ਵੀ ਇਸ ਕੇਸ ਦੇ ਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੁੜੇ ਨਾ ਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾ ਦਾ ਪਰਸਨ ਹੈਗਾ ਕਰਨ ਮਾਸੀ ਔਰ ਅੱਜੂ ਉਹਨੂੰ ਵੀ ਨਾਮਿਨੇਟ ਕਰ ਦਿੱਤਾ ਉਹ ਵੀ ਪੁਲਿਸ ਜਲਦ ਹੀ ਅਰੇਸਟ ਕਰ ਲੇਗੀ ਇਹਨਾਂ ਦੇ ਕੋਲੋਂ ਜੋ ਇਨਸਟੈਂਟ ਵੇਲੇ ਵਰਤੀ ਗਈ ਵਰਨਾਕਾਰ ਉਹ ਵੀ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ